ਭਾਰਤੀ ਜਨਤਾ ਪਾਰਟੀ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਪਾਕਿਸਤਾਨ ਦੇ nankana sahib ਗੁਰਦੁਆਰੇ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੇ ਸਮੂਹ ਨੂੰ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਨਾ ਦੇਣ ਦੇ ਮੁੱਦੇ ਤੇ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਹੈ। ਭਾਜਪਾ ਦੇ ਰਾਸ਼ਟਰੀ ਬੁਲਾਰੇ rp singh ਨੇ ਕਿਹਾ ਕਿ ਖੁਫੀਆ ਏਜੰਸੀਆਂ ਨੂੰ ਪੁਖਤਾ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਵਿੱਚ ਸ਼ਰਧਾਲੂਆਂ ਦੀ ਸੁਰੱਖਿਆ ਖਤਰੇ ਵਿੱਚ ਪੈ ਸਕਦੀ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਮੌਜੂਦਾ ਹਾਲਾਤਾਂ ਵਿੱਚ ਪਾਕਿਸਤਾਨ ਦੀ ਧਾਰਮਿਕ ਯਾਤਰਾ ਸੁਰੱਖਿਅਤ ਨਹੀਂ ਹੈ ਤੇ ਸਰਕਾਰ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਜਾਂ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਸਾਵਧਾਨੀਆਂ ਵਰਤ ਰਹੀ ਹੈ। rp singh ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਉਸ ਬਿਆਨ ਤੇ ਵੀ ਪ੍ਰਤੀਕਿਰਿਆ ਦਿੱਤੀ, ਜਿਸ ਵਿੱਚ ਉਹਨਾਂ ਕੇਂਦਰ ਸਰਕਾਰ ਤੇ ਜਾਣਬੁੱਝ ਕੇ ਸ਼ਰਧਾਲੂਆਂ ਨੂੰ ਰੋਕਣ ਦਾ ਦੋਸ਼ ਲਗਾਇਆ ਸੀ। bhagwant mann ਨੇ ਕਿਹਾ ਸੀ ਕਿ ਜਦੋਂ ਭਾਰਤ ਪਾਕਿਸਤਾਨ ਨਾਲ ਕ੍ਰਿਕਟ ਮੈਚ ਖੇਡ ਸਕਦਾ ਹੈ, ਤਾਂ ਸਿੱਖ ਸ਼ਰਧਾਲੂਆਂ ਨੂੰ nankana sahib ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ? ਭਾਜਪਾ ਬੁਲਾਰੇ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਮਾਨ ਸ਼ਰਧਾਲੂਆਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਨੇ, ਤਾਂ ਉਹਨਾਂ ਨੂੰ ਕੇਂਦਰ ਸਰਕਾਰ ਨੂੰ ਲਿਖਤੀ ਰੂਪ ਵਿੱਚ ਇਹ ਭਰੋਸਾ ਦੇਣਾ ਚਾਹੀਦਾ ਹੈ। ਉਹਨਾਂ ਸਵਾਲ ਉਠਾਇਆ ਕਿ ਜੇਕਰ ਪਾਕਿਸਤਾਨ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਸੈਂਟਰ ਗਵਰਨਮੈਂਟ ਕੋਲ ਕੋਈ ਨਾ ਕੋਈ ਇਨਪੁਟ ਹੈਗਾ, ਜਿਹਦੇ ਕਰਕੇ ਇਹ ਚਿੰਤਾ ਹੈਗੀ ਕਿ ਜਿਹੜੇ ਲੋਕੀ ਜਾਣਗੇ ਉਹਨਾਂ ਨਾਲ ਸ਼ਰਾਰਤ ਹੋ ਸਕਦੀ ਹੈ। ਭਾਰਤ ਦੇ ਨਾਗਰਿਕ ਉੱਥੇ ਜਾਣ, ਉੱਥੇ ਕੋਈ ਸ਼ਰਾਰਤ ਹੋ ਜਾਏ ਤੇ ਉਹਦੀ ਚਿੰਤਾ ਕਰਨਾ ਤੇ ਸਰਕਾਰ ਦਾ ਕੰਮ ਹੈ। ਇਹ ਕੋਈ ਦੁਬਈ ਨਹੀਂ ਜਾਣਾ, ਉੱਥੇ ਜਾਣ ਵਾਸਤੇ ਕੋਈ ਰੋਕ ਨਹੀਂ, ਇਹ nankana sahib ਜਾਣਾ ਹੈ। ਕੋਈ ਉਨੀ ਇੱਕੀ ਗੱਲ ਹੋਈ, ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਫਿਰ ਕੱਲ੍ਹ ਕੁਐਸਚਨ ਚੱਕਣਗੇ ਕਿ ਨਹੀਂ ਨਹੀਂ ਨਹੀਂ, ਸਰਕਾਰ ਨੇ ਚਿੰਤਾ ਨਹੀਂ ਕੀਤੀ। ਔਰ ਇੰਨੀ ਗੱਲ ਹੈ ਤੇ ਮੈਂ bhagwant mann ਜੀ ਨੂੰ ਕਹਿੰਦਾ, ਬੇਨਤੀ ਕਰਦਾ, ਭਗਵੰਤ ਭਗਵੰਤ ਮਾਨ ਜੀ, ਤੁਸੀਂ ਲਿਖ ਕੇ ਦੇ ਦਿਓ ਕਿ ਮੈਂ ਸਿਕਿਉਰਿਟੀ ਦੀ ਚਿੰਤਾ ਕਰਨ ਨੂੰ ਤਿਆਰ ਹਾਂ। ਕੋਈ ਕੁਛ ਹੋਏਗੀ ਗੱਲ ਤੇ ਮੇਰੀ ਚਿੰਤਾ ਹੈ, ਮੈਂ ਚਿੰਤਾ ਕਰਾਂਗਾ, ਮੈਂ ਅਹ, ਉਹ ਕਵਰ ਦੇਣ ਨੂੰ ਤਿਆਰ ਹਾਂ ਤੇ ਸਰਕਾਰ ਉੱਤੇ ਚਿੰਤਾ ਕਰ ਦੇਗੀ, ਉਹ ਸਰਕਾਰ ਉਸ ਬਾਰੇ ਸੋਚ ਸਕਦੀ ਹੈ।